ਇੱਥੇ ਅਮਰੀਕਾ, ਇੱਥੇ ਕੈਨੇਡਾ, ਆ ਚੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਹੋ ਤੁਸੀਂ? ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਇਸ ਟਾਈਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਛਪਾਰ ਛਪਾਰ ਦਾ ਮੇਲਾ ਦੇਖਣ ਆਏ ਹੋਏ ਆ। ਇਸ ਟਾਈਮ ਆ ਛਪਾਰ ਦੇ ਮੇਲੇ ਦੇ ਵਿੱਚ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਕੀ ਰੰਗ ਢੰਗ ਆ, ਤੇ ਬਲੌਗ ਦੇ ਵਿੱਚ ਬਣੇ ਰਹੋ। ਪੂਰੇ ਤਿੰਨ ਮਹੀਨੇ ਬਾਅਦ ਬਲੌਗ ਬਣਾਉਣ ਲੱਗੇ ਆ। ਕੀ ਕਹਿੰਦੇ?
ਮੈਂ ਤਾਂ ਕਹਿੰਦਾ ਵੀਰ ਨੂੰ, ਮਹਾ ਵੀਰ ਵੀ ਪਰਚੀ ਨਾ ਕੱਟ, ਕਹਿੰਦਾ ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ।
ਪਤਾ ਕੀ ਗੱਲ ਆ ਪਤਾ ਕੀ ਗੱਲ ਆ ਵੀਰੇ, ਜਗ੍ਹਾ ਹੀ ਬਹੁਤ ਮਹਿੰਗੀ ਦਿੰਦੇ ਨੇ ਛਪਾਰ ਵਾਲੇ।
ਕਰਦੇ ਮਾਫ ਭਰਾਵਾ,
ਆਹ ਚਲੋ ਕੋਈ ਨੀ। ਸਾਨੂੰ ਪੰਜ ਚਾਰ ਹਜ਼ਾਰ ਚ ਦੇਣਾ, ਇਹ ਤਾਂ ਦਸ ਰੁਪਏ ਚ ਵੀ ਗੁਜ਼ਾਰਾ ਕਰ ਲਾਂਗੇ।
ਪਹਿਲੀ ਵਾਰ ਆਇਆ ਭਰਾਵਾ, ਕੋਈ ਮਾਨ ਤਾਂ ਰੱਖ।
ਮੈਂ ਕਹਿੰਦਾ ਵੀਰੇ ਮਾਨਤਾ ਤੁਹਾਡੇ ਕੋਈ ਗੱਡੀ ਨੂੰ ਕੋਈ ਵੀ ਸਕਰੈਚ ਵੀ ਉਹ ਅਸੀਂ ਜ਼ਿੰਮੇਵਾਰ ਆ।
ਅੱਛਾ ਚਲ ਮਰਜੀ ਆ।
ਸਾਡੀ ਇਹ ਸੇ- ਉਹ ਜ਼ਿੰਮੇਵਾਰੀ ਹੁੰਦੀ ਹੈ।
ਸੌ ਰੁਪਏ ਪਾਰਕਿੰਗ ਲੁਧਿਆਣੇ ਲੈ ਲਈ, ਸੌ ਰੁਪਏ ਤੂੰ ਮੰਗ ਰਿਹਾ। ਲੈ ਵੀ ਆਪਾਂ ਪਹੁੰਚ ਚੁੱਕੇ ਛਪਾਰ ਦੇ ਮੇਲੇ ਤੇ। ਉਹ ਸਾਹਮਣੇ ਦੇਖੋ ਬਸ ਚੱਲ ਰਿਹਾ ਚੰਡੋਲ। ਤੇ ਗੱਡੀ ਆਪਾਂ ਫਿਲਹਾਲ ਪਾਰਕਿੰਗ 'ਚ ਲਾ ਲਈ। ਉਸਤਾਦ ਲੌਕ ਕਰਤੀ ਗੱਡੀ, ਪਰਚੀ ਅਸੀਂ ਰੱਖਣੀ ਆ, ਪਰਚੀ ਪਾ ਪਰਸ 'ਚ।
ਹਾਂ ਵੀਰੇ, ਤੁਸੀਂ ਰੱਖੋ।
ਆ ਮੇਲਾ ਕਿੰਨੇ ਦਿਨ ਚੱਲਦਾ ਆਪਣਾ?
ਇੱਕ ਹਫ਼ਤਾ ਵੀਰੇ ਪੂਰਾ।
ਇੱਕ ਹਫ਼ਤਾ।
ਰੁਪਈਏ ਵਧੀਆ ਬਣਦੇ ਫਿਰ ਤਾਂ।
ਵਧੀਆ ਕਹਿੰਦੇ, ਤੁਹਾਨੂੰ ਦੱਸੀ ਜਾਂਦਾ ਵੀਰੇ, ਜਗ੍ਹਾ ਇੰਨੀ ਮਹਿੰਗੀ ਦੇ ਰਹੇ ਨੇ।
ਹੁਣ ਕਿੰਨੀ ਤਰੀਕ ਤੱਕ ਤੱਕ ਚੱਲਣਾ ਇਹ ਮੇਲਾ?
ਸੰਡੇ ਤੱਕ ਵੀਰੇ।
ਸੰਡੇ ਤੱਕ। ਕਿੰਨੀ ਤਰੀਕ ਬਣਦੀ ਆ?
ਚੱਲ ਫਿਰ ਪਾਰਟੀ ਤੇਰੇ ਕਿੰਤੇ
ਪਾਰਟੀ ਤੁਸੀਂ ਦੋ ਮਹਾਰਾਜ ਸਾਹਿਬ, ਅਸੀਂ ਤਾਂ ਜਗ੍ਹਾ
ਕਿਹੜਾ ਪਿੰਡ ਆ ਭਰਾਵਾ ਆਪਣਾ?
ਅਸੀਂ ਕਾਹਦੇ ਦਈਏ ਯਾਰ।
ਤੁਸੀਂ ਲੋਕਲ ਆ?
ਆ ਜਨਾਲੀ ਪਿੰਡ ਨਾਲ ਹੀ ਸਾਡਾ ਵੀਰੇ।
ਓਕੇ ਠੀਕ ਹੈ ਵੀਰੇ। ਲੋ ਜੀ, ਗੱਡੀ ਲਾਤੀ ਆਪਾਂ ਪਾਰਕਿੰਗ ਦੇ ਵਿੱਚ ਤੇ ਛਪਾਰ ਦਾ ਮੇਲਾ ਇੱਥੇ ਸ਼ੁਰੂ ਆ। ਸਟਾਲਾਂ ਇੱਥੇ ਸ਼ੁਰੂ ਆ, ਘਿਓਰ ਦੀਆਂ ਦੁਕਾਨਾਂ, ਲਟਰ ਪਟਰ ਜੋ ਵੀ ਆਈਟਮਾਂ ਹੈਗੀਆਂ ਇੱਥੇ ਨੇ। ਤੇ ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਕੀ ਮਿਲਦਾ, ਦਿਖਾਉਂਦੇ ਤੁਹਾਨੂੰ ਜੋ ਜੋ ਵੀ ਹੋਇਆ ਹੈ। ਉਸਤਾਦ ਮੈਂ ਕਿਹਾ ਸਾਰਾ ਸੌ ਰੁਪਏ ਰੇਟ ਇੱਥੇ ਕਿ ਤੇਰਾ ਪੰਜਾਹ ਰੁਪਏ ਹੈ? ਅੱਜ ਤਾਂ ਸੌ ਰੁਪਏ ਪਾਰਕਿੰਗ ਖੜਾਇਆ ਏ।
ਮੈਨੂੰ ਨਹੀਂ ਪਤਾ ਵਾ, ਮੈਂ ਤੁਹਾਨੂੰ ਦੱਸਦਾ, ਮੈਂ ਪੰਜਾਹ ਲੈਂਦੇ ਅਸੀਂ।
ਹੈ ਤੂੰ ਪੰਜਾਹ ਲੈਣਾ?
ਰਿਕਾਰਡਿੰਗ ਨਹੀਂ ਕਰ, ਸਾਡੀ ਮਰਜ਼ੀ, ਅਸੀਂ ਜਿੰਨੇ ਮਰਜ਼ੀ ਲਈਏ, ਅਗਲਾ ਜਿੰਨੇ ਮਰਜ਼ੀ ਲਵੇ।
ਹੂੰ ਫਿਰ ਅਸੀਂ ਉਰੇ ਲਿਆ ਕੇ ਖੜਾ ਦਿੰਦੇ ਆ।
ਨਹੀਂ, ਅਸੀਂ ਨਹੀਂ ਇਹ ਗੱਲ ਕਹਿ ਸਕਦੇ ਭਾਜੀ।
ਲੈ ਵੀ ਗੱਡੀ ਲਾਤ ਸੀਗੀ ਆਪਾਂ ਪਾਰਕਿੰਗ ਦੇ ਵਿੱਚ, ਉੱਥੇ ਉਹਨੇ ਆਪਾਂ ਤਾਂ ਲਏ ਸੀਗੇ ਸੌ ਰੁਪਏ ਚਾਰਜ ਗੱਡੀ ਖੜਾਉਣ ਦੇ, ਪਰ ਗਾਹਾਂ ਇਹ ਆਪਾਂ ਪਤਾ ਲੱਗਿਆ ਪੰਜਾਹ ਰੁਪਏ ਚਾਰਜ ਲੈ ਰਹੇ ਨੇ। ਗੱਡੀ ਉੱਥੋਂ ਹੁਣ ਚੱਕ ਕੇ ਆਪਣਾ ਉਰੇ ਲੈ ਕੇ ਆਉਣੀ ਆ। ਪਹਿਲੀ ਵਾਰ ਆਉਣ ਕਰਕੇ ਸਾਨੂੰ ਪਤਾ ਨਹੀਂ ਸੀਗਾ ਵੀ ਇਹ ਕਿਆ ਹਿਸਾਬ ਕਿਤਾਬ ਇੱਥੇ, ਪਰ ਉਹੀ ਗੱਲ ਆ, ਮੋਸਟਲੀ ਵੀ ਇੱਥੇ ਮੈਨੂੰ ਲੱਗਦਾ ਹੋਊਗੀ ਪਾਰਕਿੰਗ ਫ੍ਰੀ ਹੋਊਗੀ ਮੋਸਟਲੀ, ਹੋ ਸਕਦਾ ਪੰਜਾਹ ਰੁਪਏ ਤੋਂ ਫ੍ਰੀ ਆਫ ਕਾਸਟ ਹੋਵੇ। ਬੇਸਿਕਲੀ ਤਾਂ ਹੁਣ ਤੱਕ ਕਿਤਾਬਾਂ ਦੇ ਵਿੱਚ ਹੀ ਪੜਿਆ, ਜਦੋਂ ਸਕੂਲ ਕਾਲਜ ਸਕੂਲ ਦੇ ਵਿੱਚ ਪੜ੍ਹਦੇ ਸੀਗੇ ਛਪਾਰ ਦੇ ਮੇਲੇ ਬਾਰੇ, ਤੇ ਅੱਜ ਮੌਕਾ ਮਿਲਿਆ ਆਉਣ ਦੇ ਲਈ ਇੱਥੇ।
ਬਾਕੀ ਦੇਖਦਾ ਕਿਤਨਾ ਮਾਹੌਲ ਇੱਥੇ, ਕਿੱਦਾਂ ਨਹੀਂ। ਪਿਛਲੇ ਸਾਲ ਪਲੈਨਿੰਗ ਬਣੀ ਸੀਗੀ ਇੱਥੇ ਆਉਣ ਦੀ, ਪਰ ਥੋੜਾ ਪਤਾ ਲੇਟ ਚੱਲਿਆ ਵੀ ਇਹ ਮੇਲਾ ਕਦੋਂ ਤੇ ਕਦੋਂ ਹੁੰਦਾ। ਤੇ ਬੇਸਿਕਲੀ ਇਹ ਮੇਲਾ ਆਪਣਾ ਸਤੰਬਰ ਦੇ ਵਿੱਚ ਹੁੰਦਾ, ਦਸ ਕੁ ਦਿਨ ਮੇਲਾ ਇੱਥੇ ਭਰਦਾ। ਵੀ ਅਸੀਂ ਅੱਜ ਆਏ ਸੀਗੇ ਲੁਧਿਆਣੇ ਤੇ ਤਾਂ ਕਰਕੇ ਪ੍ਰੋਗਰਾਮ ਬਣ ਗਿਆ ਲੁਧਿਆਣੇ ਤੋਂ ਸਮਾਨ ਵਗੈਰਾ ਲੈਣ ਤੋਂ ਬਾਅਦ, ਤੇ ਅੱਜ ਆਪਾਂ ਪਹੁੰਚੇ ਹਾਂ ਇੱਥੇ ਛਪਾਰ। ਤੇ ਗੱਡੀ ਕਰਕੇ ਪਾਰਕਿੰਗ ਦੇ ਵਿੱਚ, ਪਾਰਕਿੰਗ ਕਰਨ ਲਈ ਵੀਰਾ ਗਿਆ ਹੋਇਆ। ਗੱਡੀ ਪਾਰਕ ਕਰਕੇ ਫਿਰ ਚੱਲਦੇ ਅੱਗੇ ਵੱਲ ਨੂੰ, ਫਿਰ ਦਿਖਾਉਂਦੇ ਤੁਹਾਨੂੰ ਮੇਲਾ ਕੀ ਸਿਸਟਮ ਇੱਥੇ, ਕੀ ਮਾਹੌਲ ਆ ਤੇ ਕਦੋਂ ਤੁਸੀਂ ਆ ਸਕਦੇ, ਕਦੋਂ ਨਹੀਂ। ਕਹਿੰਦੇ ਆਪਣੇ ਆਲ ਪੰਜਾਬ ਦਾ ਸਭ ਤੋਂ ਬੈਸਟ ਮੇਲਾ ਮੰਨਿਆ ਜਾਂਦਾ ਇਹ, ਸਭ ਤੋਂ ਵੱਡਾ ਮੇਲਾ ਹੁੰਦਾ ਇਹ ਪੰਜਾਬ ਦਾ। ਕੀ ਹਾਲ ਆ ਤੇਰਾ? ਠੀਕ ਆ। ਉਹ ਗੋਲੀ ਨਾ ਚਲਾ ਦੀ। ਕਿਹੜਾ ਪਿੰਡ ਆ ਤੇਰਾ? ਹੈ ਕੋਲ ਨੂੰ ਆ ਕੇ ਦੱਸ, ਗਾਹ ਚ ਸੁਣਦਾ ਨਹੀਂ ਹੈਗਾ।
ਬਾਕੂਲਾ।
ਹੈ ਮੈਨੂੰ ਸਾਲੇ ਵੀ ਨਹੀਂ ਸੁਣਿਆ ਹੈਗਾ।
ਬਾਕੂਲਾ। ਬਾਕੂਲਾ।
ਕਿਆ ਕਹਿੰਦਾ ਇਹ? ਬਰਕਤਪੁਰਾ। ਬਰਕਤਪੁਰਾ ਪਿੰਡ। ਕਿੰਨੀ ਕਲਾਸ ਚ ਪੜਦਾ ਹੈ?
ਐਲਕੇਜੀ। ਐਲਕੇਜੀ।
ਐਲ ਕੇ ਜੀ। ਪਹਿਲੀ ਕਿ ਦੂਜੀ?
ਪਹਿਲੀ ਚ।
ਪਹਿਲੀ ਚ। ਫਿਰ ਐਂ ਦੱਸ ਵੀ ਪਹਿਲੀ ਕਿ ਦੂਜੀ, ਤੂੰ ਐਲ ਕੇ ਜੀ ਕਹੀ ਜਾਣਾ। ਲੋ ਜੀ, ਸਮਾਂ ਹੋ ਚੁੱਕਾ ਸ਼ਾਮ ਦੇ ਸਵਾ ਛੇ ਦਾ।
हुआ है, वहाँ दो मिनट के लिए राजयोग मेडिटेशन सीख कर जाएं। रात आने वाले सभी भाई बहनों का हार्दिक स्वागत है।
ਜੈ ਹੋ। ਉਹ ਕਹਿਮਾ ਸੇਤਾ ਇੱਥੇ ਅਮਰੀਕਾ, ਇੱਥੇ ਕੈਨੇਡਾ। ਤੇ ਛਪਾਰ ਦਾ ਮੇਲਾ ਆਪਣੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ। ਪੰਜਾਬ ਦੇ ਸਾਰੇ ਮੇਲਿਆਂ ਨਾਲੋਂ ਸਭ ਤੋਂ ਵੱਡਾ ਮੇਲਾ ਹੁੰਦਾ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਵੀ ਇੱਥੇ ਚਾਰ ਚੰਡੋਲ ਲੱਗੇ ਹੋਏ ਨੇ। ਉਹ ਸਾਹਮਣੇ ਤੁਸੀਂ ਦੇਖ ਲਓ ਵੀ ਕਿੱਡੀ ਵੱਡੀ ਤਾਦਾਦ ਦੇ ਵਿੱਚ ਚੰਡੋਲ ਲੱਗਿਆ ਹੋਇਆ। ਇੱਕ ਇੱਧਰ ਆ, ਇੱਕ ਉਹ ਆ, ਤੇ ਸਾਹਮਣੇ ਤਿੰਨ ਚੰਡੋਲ ਹੋਰ ਲੱਗੇ ਹੋਏ ਨੇ। ਵੀ ਪੂਰੀ ਗੱਲਬਾਤ ਓਕੇ ਆ। ਤੇ ਇੰਨੀ ਇੱਥੇ ਕਿੰਨੀ ਭੀੜ ਆ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਉਹ ਚੈੱਕ ਕਰ ਲਓ, ਪੂਰੀ ਗੱਲਬਾਤ ਓਕੇ ਆ। ਬੇਸਿਕਲੀ ਇਹ ਮੈਨੂੰ ਲੱਗਦਾ ਜਗਰਾਉਂ ਦੇ ਵਿੱਚ ਪੈ ਜਾਂਦਾ, ਜ਼ਿਲ੍ਹਾ ਪਿੰਡ ਛਪਾਰ, ਨੀਅਰ ਅਹਿਮਦਗੜ੍ਹ, ਜ਼ਿਲ੍ਹਾ ਲੁਧਿਆਣਾ ਪੈਂਦਾ। ਆ ਚੱਕ ਭਾਈ, ਉਹਦੇ ਮੌਤ ਦਾ ਖੂਹ, ਮੌਤ ਦਾ ਖੂਹ ਵੀ ਲੱਗਿਆ ਬਰੇ। ਇਸ ਪ੍ਰੋਗਰਾਮ ਬਣ ਗਿਆ ਸਾਡਾ ਚੰਡੋਲ ਝੂਟਣ ਦਾ। Thank you ਵੀਰੇ, ਦੇਖੀ ਵੀਰੇ।
ਕੀ ਬਲੌਗ ਬਣਾਉਂਦੇ ਹੋ ਵੀਰੇ? ਬਲੌਗ ਬਣਾਉਂਦੇ ਹੋ?
ਹਾਂ ਵੀਰੇ, ਬਲੌਗ ਬਣਾ ਰਿਹਾ।
Babbu vlogs.
ਧੰਨਵਾਦ ਵੀਰੇ। ਆਹ ਟਿਕਟ ਤੁਸੀਂ ਰੱਖਣੀ ਆ, thank you. ਲਿਓ ਜੀ, ਆਪਾਂ ਚੱਲੇ ਆ ਫਿਰ ਚੰਡੋਲ ਦੇ ਉੱਪਰ, ਦੇਖਦੇ ਆ ਚੰਡੋਲ ਦਾ ਹਿਸਾਬ ਕਿਤਾਬ ਕੀ ਕਹਿੰਦਾ ਜੀ। ਬਾਈ ਡਰ ਤਾਂ ਨਹੀਂ ਲੱਗਦਾ? ਡਰ ਤਾਂ ਨਹੀਂ ਲੱਗਦਾ? ਇਹ ਚੰਗੀ ਗੱਲ ਆ। ਲੱਗ ਜੂ ਨੰਬਰ ਹੁਣੀ। ਪੂਰੀ ਗੱਲ ਸਿਰਾ ਹੋਈ ਪਈ ਆ। ਪਰਸ ਮੇਰੇ ਕੋਲ ਤਾਂ ਪਹਿਲਾਂ ਹੀ ਦੋ ਦੋ ਪਾਏ ਪਏ ਆ,
ਉਹ ਮੈਨੂੰ ਡਰ ਲੱਗਣਾ ਬੱਬੂ।
ਹੁੰਗਾ ਪਰਸ ਸਿੱਟ ਦੂੰਗਾ ਉੱਪਰ ਤੇ। ਪੰਗਾ ਤਾਂ ਲੈ ਲਿਆ ਚੰਡੋਲ ਵਾਲਾ, ਹੁਣ ਐ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਨਿਬੜਨੀ ਆ। ਹੈ ਚਲੋ ਬਾਬਾ ਭਲੀ ਕਰੇ, ਰਿਸਪੌਂਸ ਸਹੀ ਰਹੇ। ਬਾਕੀ ਦੇਖਦੇ ਆ ਕੀ ਬਣਦਾ ਉੱਪਰ ਜਾ ਕੇ। ਲੈ ਬਈ ਆ ਚੰਡੋਲ ਚੱਲ ਰਿਹਾ, ਨਾਲ ਦੀ ਨਾਲ ਬੰਦੇ ਬਿਠਾਈ ਜਾ ਰਹੇ, ਜੀ ਜੂ ਖਾਲੀ ਹੋ ਰਹੀਆਂ ਟਿਕਟਾਂ।
ਆ ਬਈ ਰਾਤ ਦੇ ਰਾਤ ਦੇ ਬਾਰਾਂ ਵਜੇ।
ਆ ਰਹੇ ਆ ਰਹੇ ਉੱਪਰੋਂ ਚੰਡੋਲ ਖਾਲੀ ਹੋ ਹੋ ਕੇ। ਇੱਥੇ ਲੱਤ ਰੱਖ ਲੈਣੀ ਆਪਾਂ ਤਾਂ ਬਾਈ, ਸਿੱਧੀ ਗੱਲ ਦੱਸਾਂ, ਐ ਟਾਈਟ ਜੇ ਹੋ ਜਾਓ ਆਪਣਾ।
ਠੀਕ ਹੋ? ਉਹ ਠੀਕ ਹੋ? ਮੈਂ ਕਿਹਾ ਓਏ ਓਏ ਓਏ, ਓਏ ਠੀਕ ਆ ਬਹੁਤ ਆ ਬਾਈ, ਸਰਦਾਰ ਮੁੰਡਾ ਨਹੀਂ ਬੋਲਦਾ। ਉਹ ਦੱਸ, ਉਹ ਠੀਕ ਆ ਬਾਈ। ਜੇ ਜ਼ਿੰਦਗੀ ਦਾ ਸਵਾਦ ਦੇਖਣਾ
ਟੱਚ ਪਾਰ ਦੇ ਮੇਲੇ।
ਬਾਈ, ਛਪਾਰ ਦੇ ਮੇਲੇ ਵਿੱਚ ਜ਼ਰੂਰ ਆਓ।
ਆਹ ਦੇਖੋ ਚੰਡੋਲ ਦੇ ਉੱਪਰ ਦਾ ਵਿਊ ਦੇਖੋ, ਹਿਸਾਬ ਕਿਤਾਬ ਲਾਓ ਫਿਰ। ਗਾਹ ਪਿਆ ਪਿਆ ਪੂਰਾ, ਕੰਮ ਹੌਲੀ ਹੋ ਗਿਆ। ਓ ਡਾਕਟਰ
ਡਾਕਟਰ ਕਿੱਥੇ ਆ?
ਇੱਕ ਤਾਂ ਸਾਡੇ ਜਿੱਥੇ ਵਾਲੇ ਸਾਡੇ ਵਾਲੇ ਜਿੱਥੇ ਮਰਜ਼ੀ ਜਾਣਾ, ਗਾਹ ਪੂਰਾ ਪਾਉਂਦੇ ਆ, ਬਾਜੇ ਪੀ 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 ਕਰਦੇ ਜਾ ਰਹੇ ਨੇ, ਪੁੱਛੋ ਹੀ ਨਾ। ਤੇ ਉਦੋਂ ਬਾਅਦ ਆਪਾਂ ਖੜੇ ਆ
ਛਪਾਰ ਦੀ ਮਾਰਕੀਟ।
ਛਪਾਰ ਦੀ ਮਾਰਕੀਟ ਦੇ ਵਿੱਚ, ਸੇਲ ਲੱਗੀ ਹੋਈ ਦਸ ਰੁਪਏ, ਦਸ ਰੁਪਏ, ਦਸ ਰੁਪਏ। ਹੋਰ ਗੱਲਾਂ ਹੀ ਗੱਲਾਂ ਸੱਚੀ, ਇੱਥੇ ਇੱਕ ਤੋਂ ਇੱਕ ਆਈਟਮ ਪਈ ਆ। ਤੁਸੀਂ ਬੰਦਾ ਬਸ ਬੰਦਾ ਖਰੀਦਣ ਵਾਲਾ ਚਾਹੀਦਾ, ਕਿਆ ਘਰ ਦੀ ਘਰੇਲੂ ਆਈਟਮ ਤੋਂ।
ਦੁਕਾਨਾਂ ਇੱਥੇ ਇੱਕ ਤੋਂ ਇੱਕ ਲੱਗੀ ਹੋਈਆਂ, ਜਿਹੜੀ ਮਰਜ਼ੀ ਕਹਿ ਦੋ ਤੁਸੀਂ, ਕੱਪੜਾ ਲੀੜਾ ਕਿਆ, ਘਰ ਦੇ ਘਰੇਲੂ ਆਈਟਮ ਕਿਆ, ਹੋਰ ਲਟਰਮ ਪਟਰਮ ਸਭ ਕੁਝ। ਜੇ ਤੁਸੀਂ ਕੁਝ ਖਰੀਦਣਾ ਚਾਹੁੰਦੇ ਹੋ। ਅਸੀਂ ਤਾਂ ਖੈਰ ਟਾਈਮ ਪਾਸੇ ਕਰ ਰਹੇ ਇੱਥੇ, ਤੇ ਇੱਕ ਤੋਂ ਇੱਕ ਆਈਟਮ ਆ। ਲੋ ਜੀ, ਸਮਾਂ ਹੋ ਗਿਆ ਸ਼ਾਮ ਦੇ ਸਵਾ ਸੱਤ ਦਾ ਤੇ ਮੇਲਾ ਆਲਮੋਸਟ ਆਪਾਂ ਘੁੰਮ ਲਿਆ ਤੇ ਸੋਚਦੇ ਹਾਂ ਹੁਣ ਜਾਣ ਲੱਗੇ ਘਰਦਿਆਂ ਲਈ ਕੁਝ ਲੈ ਜਾਈਏ। ਅੰਕਲ ਦੇ ਰਿਹਾ ਅੱਸੀ ਰੁਪਏ ਦੀ ਇੱਕ ਪਾਥੀ, ਡੇਢ ਸੌ ਦੀ ਦੋ। ਹਨਾ ਅੰਕਲ, ਆਹੀ ਰੇਟ ਆ? ਮਿੱਠੀ ਮੁੱਠੀ ਤਾਂ ਹੋਊਗੀਆਂ, ਟੇਸਟ ਹੋਊਗਾ ਵਧੀਆ। ਘਰ ਜਾ ਕੇ ਘਰ ਦੇ ਗਾਲਾਂ ਨਾ ਕੱਢਣਾ। ਧੰਨਵਾਦ ਅੰਕਲ, ਸਤਿ ਸ਼੍ਰੀ ਅਕਾਲ। ਭਾਈ ਗਰਮੀ ਗਰਮੀ ਹੋ ਚੁੱਕਿਆ ਪੂਰੇ, ਬੁਰਾ ਹਾਲ ਹੋਇਆ ਪਿਆ ਪੂਰਾ ਸਹੁੰ ਰੱਬ ਦੀ। ਤੇ ਸਾਢੇ ਸੱਤ ਹੋ ਗਏ ਨੇ ਰਾਤ ਦੇ, ਵਾਪਸ ਚੱਲੇ ਆਪਾਂ ਨੇ। ਮਾਹੌਲ ਚੈੱਕ ਕਰ ਲਓ ਤੁਸੀਂ ਮੇਲੇ ਦਾ, ਸੱਚੀ ਇੱਥੇ ਜਾਣ ਨੂੰ ਜੀ ਨਹੀਂ ਕਰਦਾ ਕਿ ਨਹੀਂ ਰਾਜੇ? ਜਾਣ ਨੂੰ ਜੀ ਤਾਂ ਨਹੀਂ ਕਰਦਾ। ਗੱਲਬਾਤ ਬਾਈ ਸਿਰਾ ਹੀ ਹੋਈ ਪਈ ਹੈ ਕੰਮ ਇੱਥੇ। ਇੱਕ ਦੇਖਦਾ ਮੈਂ ਹੁਣ ਤੱਕ ਮੈਂ ਨਹੀਂ ਦੇਖਿਆ ਵੀ ਉੱਥੇ ਚਾਰ ਚੰਡੋਲ ਲੱਗੇ ਹੋਣ ਮੇਲੇ ਤੇ। ਇਹ ਆ ਜੀ ਸਾਹਮਣੇ ਮੌਤ ਦਾ ਕੂਆ, ਮੌਤ ਦੇ ਕੂਏ ਦੇ ਵਿੱਚ ਡਰਾਈਵਿੰਗ ਹੋ ਰਹੀ ਆ ਗੱਡੀ ਸਾਹਮਣੇ ਚੰਡੋਲ, ਚੰਡੋਲ।
ਸਮਾਂ ਹੋ ਚੁੱਕਿਆ ਜੀ ਰਾਤ ਦੇ ਸਾਢੇ ਅੱਠ ਦਾ ਤੇ ਆਪਾਂ ਚੱਲੇ ਹਾਂ ਵਾਪਸ ਘਰ ਨੂੰ। ਤੇ ਅੱਜ ਦਾ ਬਲੌਗ ਇੰਨਾ ਸੀਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।